ਦੇ ਵਿੱਚ ਲੋਕਾਂ ਤੋਂ ਸਾਈਨ ਕਰਵਾਉਣ ਲਈ ADC ਵੱਲੋਂ ਭੇਜੇ ਗਏ ਮੁਲਾਜ਼ਮ ਨੇ, ਜੋ ਕਿ ਪਿੰਡ ਦੇ ਵਿੱਚ ਪੰਚਾਇਤ ਘਰ ਦੇ ਵਿੱਚ ਬਿਠਾ ਰੱਖੇ ਨੇ ਸਮੂਹ ਨਗਰ ਵੱਲੋਂ। ਤੇ ਇਹ ਬੀਬੀਆਂ
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਇਹ ਫੈਕਟਰੀ ਲੱਗਣ ਨਹੀਂ ਦੇਣੀ। ਨਹੀਂ ਲੱਗਣ ਦੇਣੀ। ਇਹ ਫੈਕਟਰੀ ਲੱਗਣ ਨਹੀਂ ਦੇਣੀ। ਨਹੀਂ ਲੱਗਣ ਦੇਣੀ। ਨਹੀਂ ਲੱਗਣ ਦੇਣੀ। ਪੰਜਾਬ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ।
ਕਿ ਅਸੀਂ ਪਿੰਡ ਦੇ ਸਾਈਨ ਕਰਾਉਣ ਆਏ ਆ, ਵੀ ਪਿੰਡ ਦੇ ਬੰਦੇ ਵਿੱਚ ਸਹਿਮਤ ਨੇ, ਅਸੀਂ ਉਹਨਾਂ ਦੇ ਸਾਈਨ ਕਰਾਉਣ ਆਏ ਆ। ਅਸੀਂ ਕਿਹਾ ਵੀ ਦੱਸੋ, ਅਸੀਂ ਖੜੇ ਆ, ਸਾਰੇ ਹੀ ਖੜੇ ਆ, ਵੀ ਕਿਹੜਾ ਸਹਿਮਤ ਸੀ, ਤੁਸੀਂ ਸਾਨੂੰ ਦੱਸੋ ਵੀ ਕਿਹੜਾ ਸਹਿਮਤ ਆ ਬੰਦਾ, ਸਾਹਮਣੇ ਸਾਈਨ ਕਰਾਓ, ਸਾਡੇ ਸਾਹਮਣੇ ਕਰਾ ਲਓ। ਕਿਸੇ ਇੱਕ ਵੀ ਬੰਦੇ ਨੇ ਹਾਮੀ ਨਹੀਂ ਭਰੀ ਵੀ ਅਸੀਂ ਸਾਈਨ ਕਰਾਂਗੇ ਜੀ।
ਉਹਨਾਂ ਨੂੰ ਗ੍ਰਾਮ ਸਭਾ ਬਾਰੇ ਪਤਾ ਨਹੀਂ ਸੀ ਕਿ ਤੁਸੀਂ ਪੁੱਛਿਆ ਨਹੀਂ?
ਉਹ ਤਾਂ ਜੀ ਕਹਿੰਦੇ ਅਸੀਂ ਮੁਲਾਜ਼ਮ ADC ਸਾਹਿਬ ਨੇ ਭੇਜਿਆ, ਕਹਿੰਦੇ ਵੀ ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ। 19 ਤਰੀਕ ਨੂੰ ਗ੍ਰਾਮ ਸਭਾ ਬੁਲਾ ਕੇ ਤੇ ਉਰੇ ਸਭ ਦੇ ਸਾਈਨ ਹੋਏ ਨੇ ਜੀ, ਮਤਾ ਪਾਸ ਹੋਇਆ, ਸਾਰਾ ਕੁਝ ਗ੍ਰਾਮ ਸਭਾ ਦੇ ਸਾਹਮਣੇ ਹੋਇਆ, ਪਿੰਡ ਦੀ ਗ੍ਰਾਮ ਸਭਾ ਇੱਥੇ ਸੀ। ਤੇ ਇਹ ਕਹਿੰਦੇ ਵੀ ਸਾਨੂੰ ਕੁਝ ਨਹੀਂ ਪਤਾ, ਸਾਨੂੰ ਤਾਂ ADC ਸਾਹਿਬ ਨੇ ਭੇਜਿਆ ਵੀ ਸਾਈਨ ਕਰਾ ਲਓ, ਬੰਦੇ ਉੱਥੇ ਸਹਿਮਤ ਨੇ। ਤਾਂ ਪਰ ਉਰੇ ਜਦੋਂ ਆਏ ਇੱਥੇ ਬੰਦਾ ਕੋਈ ਵੀ ਸਹਿਮਤ ਨਹੀਂ ਸੀ ਜੀ ਇਹਦੇ ਨਾਲ, ਕੋਈ ਵੀ ਬੰਦਾ, ਇੱਕ ਵੀ ਬੰਦਾ ਸਹਿਮਤ ਨਹੀਂ, ਕਿਸੇ ਦੇ ਸਾਈਨ ਨਹੀਂ ਹੋਇਆ, ਨਾ ਪਹਿਲਾਂ ਹੋਇਆ ਨਾ ਹੁਣ ਹੋਇਆ, ਕਿਸੇ ਦੇ ਇੱਕ ਵੀ ਬੰਦੇ ਦੇ ਸਾਈਨ ਨਹੀਂ ਹੈਗੇ। ਕਹਿੰਦੇ ਵੀ ਤੁਹਾਨੂੰ ਰੁਜ਼ਗਾਰ ਮਿਲੂਗਾ, ਤੁਹਾਨੂੰ ਫਾਇਦੇ ਨੇ। ਅਸੀਂ ਕਿਹਾ ਤੁਸੀਂ ਲੈ ਜਾਓ, ਆਪਦੇ ਏਰੀਏ 'ਚ ਲੈ ਜਾਓ, ਜਿਹਨੂੰ ਤੁਹਾਨੂੰ ਫਾਇਦਾ ਲੱਗਦਾ ਤੁਸੀਂ ਲੈ ਜਾਓ ਆਪਦੀ ਫੈਕਟਰੀ। ਤੁਹਾਨੂੰ ਫਾਇਦਾ ਲੱਗਦਾ ਹੈ ਵੀ ਰੁਜ਼ਗਾਰ ਮਿਲੂਗਾ, ਤੁਸੀਂ ਲੈ ਜਾਓ, ਸਾਨੂੰ ਤਾਂ ਲੋੜ ਨਹੀਂ ਹੈਗੀ। ਜੇ ਸਾਡੀ ਪਨੀਰੀ ਓ ਨਾ ਰਹੀ, ਅਸੀਂ ਫੈਕਟਰੀ ਨੂੰ ਕੀ ਕਰਾਂਗੇ? ਸਾਡਾ ਪਾਣੀ ਓ ਖਰਾਬ ਹੋ ਗਿਆ, ਅਸੀਂ ਕੀ ਕਰਾਂਗੇ?
ਤੇ ਜੋ ਅੱਜ ਸਾਈਨ ਕਰਾਉਣ ਆਏ ਨੇ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹਾਂਗੇ ਬੇਟਾ ਜੀ ਵੀ ਹੇਰਾ ਫੇਰੀ ਚੱਲ ਰਹੀ ਆ ਸਾਡੇ ਨਾਲ ਸਰਕਾਰ ਦੀ, ਪਰ ਅਸੀਂ ਲੱਗਣ ਨਹੀਂ ਦੇਣੀ ਫੈਕਟਰੀ। ਸਾਡਾ ਸਾਰੇ ਪਿੰਡ ਦਾ ਏਕਾ ਹੈਗਾ, ਏਕਾ ਰੱਖਾਂਗੇ। ਇੱਥੇ ਸਿਰ ਦੇਣ ਤੱਕ ਤਿਆਰ ਹਾਂ ਅਸੀਂ, ਓਨਾ ਚਿਰ ਪਿੱਛੇ ਨਹੀਂ ਹਟਾਂਗੇ ਜਿੰਨਾ ਚਿਰ ਸਾਡੀ ਜ਼ਮੀਨ ਦੀ ਬੋਲੀ ਨਹੀਂ ਹੁੰਦੀ ਜਾਂ ਸਾਡੀ ਉੱਥੇ ਫਸਲ ਨਹੀਂ ਹੁੰਦੀ। ਅਸੀਂ ਕਦੇ ਵੀ ਇਹਨਾਂ ਨੂੰ ਹੇਰਾ ਫੇਰੀ ਇਹਨਾਂ ਦੀ ਚੱਲਣ ਨਹੀਂ ਦੇਣੀ। ਸਾਡਾ ਇਹੀ ਕਹਿਣਾ, ਮਾਈਆਂ ਦਾ ਵੀ, ਭਾਈਆਂ ਦਾ ਵੀ, ਸਾਡੇ ਬੱਚਿਆਂ ਦਾ ਵੀ, ਬਜ਼ੁਰਗਾਂ ਦਾ ਵੀ। ਤੋਂ ਆਏ ਨੇ, ਸਾਡੇ ਨਰੇਗਾ ਗਰੀਬ ਜਨਤਾ ਕੋਲ ਆਏ ਨੇ।
ਨਰੇਗਾ ਵਿੱਚ ਨੂੰ ਕੀ ਕਹਿੰਦੇ?
ਉਹਨਾਂ ਨੂੰ ਇਹ ਕਹਿੰਦੇ ਨੇ ਵੀ ਸਾਨੂੰ ਸਾਈਨ ਕਰ ਦਿਓ, ਤਨਖਾਹ ਵਧਾ ਦਾਂਗੇ। ਗਰੀਬ ਜਿਹੜੀ ਅਨਪੜ੍ਹ ਬੱਚੀ ਹੈ, ਚਾਹੇ ਮਾਤਾ ਹੈ, ਉਹ ਤਾਂ ਕਰ ਦੂਗੀ ਸਾਈਨ। ਹੁਣ ਮੈਨੂੰ ਕੀ ਪਤਾ ਜੇ ਤੂੰ ਇੰਗਲਿਸ਼ ਬੋਲੇਗਾ ਬੇਟਾ, ਮੈਨੂੰ ਇਹ ਗੱਲ ਦਾ ਕੀ ਪਤਾ ਹੈ? ਪੜ੍ਹੀਆਂ ਲਿਖੀਆਂ ਬੀਬੀਆਂ ਨੂੰ ਪਤਾ ਹੁੰਦਾ, ਵਿੱਚ ਕਿਸੇ ਨੂੰ ਮਾੜੀ ਮੋਟੀ ਅਕਲ ਹੋਊਗੀ ਤਾਂ ਸਾਨੂੰ ਪਤਾ ਚੱਲਿਆ, ਤਾਂ ਸਾਡਾ ਇਕੱਠ ਹੋਇਆ ਹੈ। ਅਸੀਂ ਬਾਰ-ਬਾਰ ਇਹੀ ਗੱਲ ਕਹਿੰਦੇ ਆ ਵੀ ਅਸੀਂ ਇੱਕ ਫੈਕਟਰੀ ਪਹਿਲਾਂ ਸਾਡੇ ਚੋਰੀ ਚੋਂ ਲੱਗ ਗਈ, ਅਸੀਂ ਲੱਗਣ ਦੇਣੀ ਹੋਈ ਨਹੀਂ, ਨਹੀਂ ਲੱਗਣ ਦੇਣੀ।
ਜਿੱਥੇ ਤੱਕ ਅਸੀਂ ਲੜਨਾ ਲੜਾਂਗੇ, ਚਾਹੇ ਅਫਸਰ ਸਿੱਧੇ ਛੇਤੀ ਹੋ ਜਾਣ, ਚਾਹੇ ਪੁੱਠੇ ਹੋ ਜਾਣ, ਇਹਨਾਂ ਨੂੰ ਅਸੀਂ ਸਬਕ ਸਿਖਾ ਕੇ ਹਟਾਂਗੇ। ਓਨਾ ਚਿਰ ਹਟਦੀਆਂ ਨਹੀਂ।
ਕਿਹੜੀ?
ਇਹ ਹੈਗਾ ਵੀ ਨਰੇਗਾ ਵਾਲਿਆਂ ਨੂੰ ਵੀ ਤੰਗ ਕਰਦੇ ਨੇ ਨਾ ਉਹ ਆ ਕੇ ਵੀ ਸਾਈਨ ਕਰੋ ਤੁਸੀਂ, ਪਿੰਡ ਵਿੱਚ ਹੀ ਆਉਂਦੇ ਨੇ ਵੀ ਸਾਈਨ ਕਰੋ, ਇਹ ਧੱਕੇ ਨਾਲ ਹੀ ਸਾਈਨ ਕਰਾਉਂਦੇ ਨੇਗੇ।
ਧੱਕੇ ਨਾਲ ਸਾਈਨ ਕਹਿੰਦੇ ਨੇ ਆ ਕੇ ਕਰੋ।
ਹਾਂ, ਵੀ ਇਹ ਇੱਕ ਗੱਲ ਹੋਣੀ ਨਹੀਂ ਚਾਹੀਦੀ, ਨਾ ਅਸੀਂ ਹੋਣ ਦਈਏ ਇਹ ਗੱਲ।
ਗੁੰਮਰਾਹ ਕਰਕੇ ਸਾਈਨ ਕਰਾਉਣ ਦੀ ਕੋਸ਼ਿਸ਼ ਕਰਦੇ ਨੇ।
ਹਾਂ।
ਤੇ ਤੁਸੀਂ ਕੀ ਜਵਾਬ ਦਿੱਤਾ ਫਿਰ ਸਾਈਨ ਕਰਾਉਣ ਸੰਬੰਧੀ?
ਅਸੀਂ ਤਾਂ ਇਹ ਕਹਿੰਦੇ ਵੀ ਅਸੀਂ ਕੋਈ ਸਾਈਨ ਨਹੀਂ ਕਰਨੇ ਹੈਗੇ, ਸਾਡੀ ਕੋਈ ਜ਼ਮੀਨ ਜਾਣੀ ਨਹੀਂ ਚਾਹੀਦੀ।
ਤੁਸੀਂ ਦੇ ਵਿੱਚ ਜਿਹੜੀ ਬਾਇਓਗੈਸ ਪਲਾਂਟ ਲੱਗਣ ਜਾ ਰਿਹਾ ਸੀ, ਉਹਦੀ ਕਾਫੀ ਟਾਈਮ ਤੋਂ ਗੱਲ ਚੱਲ ਰਹੀ ਸੀ।
ਕੋਈ ਫੈਕਟਰੀ
ਪਿੰਡ ਦੇ ਨੌਜਵਾਨਾਂ ਵੱਲੋਂ, ਪੂਰੇ ਪਿੰਡ ਦੇ ਸਹਿਯੋਗ ਵੱਲੋਂ ਇੱਕ ਗ੍ਰਾਮ ਸਭਾ ਬੁਲਾਈ ਗਈ ਸੀ, ਜਿਹਦੇ ਵਿੱਚ ਗ੍ਰਾਮ ਸਭਾ ਵਿੱਚ ਮਤਾ ਪਾਇਆ ਗਿਆ ਸੀ ਕਿ ਪਿੰਡ ਦੇ ਵਿੱਚ ਅਸੀਂ ਇਹ ਫੈਕਟਰੀ ਆ ਜਿਹੜੀ ਪਿੰਡ ਦੀ ਜ਼ਮੀਨ ਆ ਪੰਚਾਇਤੀ, ਉਹਦੇ ਵਿੱਚ ਸ਼ਾਮਲਾਤ ਜ਼ਮੀਨ ਦੇ ਵਿੱਚ ਅਸੀਂ ਫੈਕਟਰੀ ਨਹੀਂ ਲੱਗਣ ਦੇਣੀ। ਇਹ ਮਸਲਾ ਕਾਫੀ ਟਾਈਮ ਤੋਂ ਚੱਲ ਰਿਹਾ ਸੀ। ਫੇਰ ਵੀ ਅੱਜ ਖੜੇ ਹਾਂ ਆਪਾਂ ਕਕਰਾਲਾ ਪੰਚਾਇਤ ਘਰ ਦੇ ਵਿੱਚ, ਜਿੱਥੇ ਕਿ ADC ਵੱਲੋਂ ਕੁਝ ਮੁਲਾਜ਼ਮ ਭੇਜੇ ਗਏ ਨੇ, ਜਿਹੜੇ ਕਿ ਇੱਥੇ ਪਿੰਡ ਦੇ ਵਿੱਚ ਸਾਈਨ ਕਰਵਾਉਣ ਲਈ ਆਏ ਸੀ ਫੈਕਟਰੀ ਦੇ ਹੱਕ ਵਿੱਚ, ਕਿਉਂਕਿ ਫੈਕਟਰੀ ਦਾ ਜਿਹੜਾ ਬਾਈਕਾਟ ਅਸੀਂ ਪਹਿਲਾਂ ਹੀ ਕਰ ਚੁੱਕੇ ਹਾਂ ਨਗਰ ਵੱਲੋਂ। 19 ਤਰੀਕ ਨੂੰ ਇੱਥੇ ਆਪਾਂ ਨੇ ਜਿਹੜੀ ਮੀਟਿੰਗ, ਸਭਾ ਬੁਲਾਈ ਸੀ ਤੇ ਵੱਡੀ ਪੰਚਾਇਤ ਵੀ ਜਿਹਨੂੰ ਆਪਾਂ ਕਹਿ ਸਕਦੇ ਹਾਂ, ਸਭ ਤੋਂ ਵੱਡੀ ਪੰਚਾਇਤ ਹੁੰਦੀ ਆ ਗ੍ਰਾਮ ਸਭਾ, ਉਹਦੇ ਵਿੱਚ ਪੂਰਨ ਤੌਰ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪੂਰੇ ਸਿਸਟਮੈਟਿਕਲੀ ਤਰੀਕੇ ਨਾਲ ਉਹਦਾ ਵਿਰੋਧ ਕੀਤਾ ਗਿਆ ਸੀ। ਅੱਜ ਪਰ ਫੇਰ ਵੀ ਕੁਝ ਮੁਲਾਜ਼ਮ ਆਏ, ਜਿਨ੍ਹਾਂ ਨੂੰ ਕਿ ਅਸੀਂ ਪੁੱਛਿਆ ਕਿ ਤੁਸੀਂ ਕਿਹਦੇ ਵੱਲੋਂ ਆਏ ਹੋ, ਕਿਹਨੇ ਭੇਜਿਆ ਗਿਆ, ਤਾਂ ਉਹਨਾਂ ਨੇ ਦੱਸਿਆ ਕਿ ਸਾਨੂੰ ADC ਵੱਲੋਂ ਭੇਜਿਆ ਗਿਆ ਫੈਕਟਰੀ ਦੇ ਬਾਰੇ। ਆਪਾਂ ਉਹਨਾਂ ਨਾਲ ਵੀ ਜ਼ਰੂਰ ਕਰਦੇ ਹਾਂ ਗੱਲਬਾਤ, ਉਹਨਾਂ ਤੋਂ ਪੁੱਛਦੇ ਹਾਂ ਕਿ ਤੁਹਾਨੂੰ ਕਿਸ ਵਿਸ਼ੇ ਤੇ ਇੱਥੇ ਭੇਜਿਆ ਗਿਆ। ਸਾਨੂੰ ਉਹਨੂੰ ਦੱਸਣ ਤੇ ਪਤਾ ਲੱਗਿਆ ਕਿ ਅਸੀਂ ਸਾਈਨ ਕਰਵਾਉਣ ਲਈ ਆਏ ਸੀ ਪਿੰਡ ਦੇ ਵਿੱਚ ਕਿ ਫੈਕਟਰੀ ਤੁਹਾਡੇ ਜਿਹੜੀ ਪੰਚਾਇਤੀ ਜ਼ਮੀਨ ਆ ਉਹਦੇ ਵਿੱਚ ਲਾਉਣੀ ਆ, ਪਰ ਅਸੀਂ ਆ ਪੂਰਾ ਪਿੰਡ ਖੜਾ ਉਧਰ ਬਾਹਰੇ ਤੁਹਾਨੂੰ ਇਕੱਠ ਦਿਖਾ ਦਿੰਨੇ ਆ। ਬਰਸਾਤ ਦਾ ਮੌਸਮ ਹੋਣ ਕਰਕੇ ਇੱਕ ਥਾਵੇਂ ਇਕੱਠ ਹੋ ਨਹੀਂ ਸਕਿਆ, ਕਿਉਂਕਿ ਕੁਝ ਲੋਕ ਇੱਧਰ ਪੰਚਾਇਤ ਘਰ ਵਿੱਚ ਖੜ ਗਏ, ਕੁਝ ਸ਼ੈੱਡ ਦੇ ਵਿੱਚ ਖੜੇ ਨੇ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਅਸੀਂ ਦਿਖਾ ਦਿੰਨੇ ਆ। ਪਰ ਪੂਰਾ ਪਿੰਡ ਆ ਜੀ, ਅਸੀਂ ਇੱਥੇ ਪਿੰਡ ਦੇ ਵਿੱਚ ਫੈਕਟਰੀ ਆ ਜਿਹੜੀ ਨਹੀਂ ਲੱਗਣ ਦੇਵਾਂਗੇ। ਪੂਰਾ ਪਿੰਡ ਜਿਹੜਾ ਇਹ ਸਹਿਮਤ ਆ। ਤੇ ਪੰਜਾਬ ਸਰਕਾਰ ਲਈ ਅਸੀਂ ਪਹਿਲਾਂ ਵੀ ਬਹੁਤ ਵਾਰੀ ਇਹ ਇਕੱਠ ਕੀਤਾ ਕਿ ਪੰਜਾਬ ਸਰਕਾਰ ਨੇ ਇਹ ਸਾਡੇ ਨਾਲ ਧੱਕਾ ਹੋ ਰਿਹਾ ਜਿਹੜਾ। ਤੇ ਬਾਕੀ ਗੱਲਬਾਤ ਆ ਜਿਹੜੀ ਤੁਹਾਡੀ ਗੱਲ ਕਰਵਾਉਂਦੇ ਆ ਆਪਾਂ, ਜਿਹੜੇ ਅੰਦਰ ਮੁਲਾਜ਼ਮ ਆਏ ਨੇ ਤੇ ਪੂਰਾ ਪਿੰਡ ਜਿਹੜਾ ਇਹਦੀ ਬਾਈਕਾਟ ਕਰ ਰਿਹਾ। ਸੋ